ਭਗਵੰਤ ਚਾਹੁੰਦਾ ਵੀ ਮੈਂ ਕੋਈ ਵੀ ਬੰਦਾ ਮਸਲ ਕੇ ਰੱਖ ਦੇਣੇ ਸਾਰੇ। ਇਹ ਹੁਣ ਤੁਸੀਂ ਦੇਖੋ ਵੀ ਅੱਜ ਚੌਥਾ ਪਰਚਾ ਫੇਰ ਆ, ਦੋ ਸੌ ਚੁਰਾਨਵੇਂ ਤਿੰਨ ਸੌ ਸਤਾਸੀ ਦਾ ਪਰਚਾ ਨਾਲ ਇਹਦੇ ਭਰਾ ਅਮਨੇ ਨੂੰ ਵੀ ਪਾਤਾ, ਜਾਣੀ ਵੀ ਘਰੇ ਕੋਈ ਛੱਡਣਾ ਹੀ ਨਹੀਂ ਬੰਦਾ।
ਭਗਵੰਤ ਮਾਨ ਦੇ ਘਰ ਕੋਲੇ ਜਾਣ ਦੇ ਦੇਣਗੇ ਸੁਖਾਲਿਆਂ?
ਕੋਈ ਗੱਲ ਨਹੀਂ, ਡਾਂਗਾ ਮਾਰ ਲੈਣ, ਸਿਰ ਪਾੜ ਲੈਣ, ਜਾਵਾਂਗੇ ਲਾਜ਼ਮੀ। ਆਪ ਭਗਵੰਤ ਕਹਿੰਦਾ ਰਿਹਾ ਕਿ ਇਹ ਬਦਲਾਖੋਰੀ ਦੀ ਨੀਤੀ ਕਰਦੇ ਆ ਜੀ, ਬਦਲਾਖੋਰੀ 'ਚ ਪਰਚੇ ਦਿੰਦੇ ਨੇ। ਤੂੰ ਤਾਂ ਸਭ ਨੂੰ ਛੱਡ ਗਿਆ ਪਿੱਛੇ ਯਾਰ। ਜੇ ਭੈ ਖਾ ਕੇ ਘਰਾਂ 'ਚ ਬਹਿਣਾ ਠੀਕ ਹੈ, ਫਿਰ ਪਹਿਲਾਂ ਚੱਕ ਕੇ ਕਿਸੇ ਨੂੰ ਡਿਬਰੂਗੜ੍ਹ ਸਿੱਟਤਾ, ਕਦੇ ਯੂਏਪੀ ਐਨਐਸਏ ਲਾਤਾ, ਅੱਜ ਭਾਨਾ ਸਿੱਟ ਲਿਆ, ਕੱਲ੍ਹ ਨੂੰ ਮੇਰੀ ਵਾਰੀ ਆ, ਪਰਸੋਂ ਤੁਹਾਡੀ ਵਾਰੀ ਆ, ਠੀਕ ਹੈ ਨਾ ਆਇਓ। ਸਾਡੀ ਤਾਂ ਆਉਣੀ ਆਉਣੀ, ਸਾਡਾ ਤਾਂ ਮੱਥਾ ਲੱਗਿਆ ਵਾ ਯਾਰ, ਅਸੀਂ ਤਾਂ ਲੜਾਂਗੇ ਬਾਈ, ਅਖੀਰਲੇ ਸਾਹ ਤੱਕ ਲੜਾਂਗੇ, ਕੋਈ ਗੱਲ ਨਹੀਂ, ਜੋ ਮਰਜ਼ੀ ਕਰਦਾ ਹੈ ਕਰਾਉਂਦਾ, ਚਾਹੇ ਮਰਵਾ ਦੇ। ਪਰ ਇਹ ਦੇਖਿਓ ਜਿਵੇਂ ਇਹ ਕਹਾਣੀ ਤੁਹਾਡੇ ਵੀ ਜਿੰਨੇ ਤੁਸੀਂ ਚੈਨਲ ਵਾਲੇ ਆ, ਤੁਹਾਡੇ ਨਾਲ ਵੀ ਇਹ ਵਾਪਰਨੀ ਆ। ਕੀ ਕਸੂਰ ਸੀ ਬਾਈ ਪ੍ਰਧਾਨ ਮੰਤਰੀ ਬਾਜੇ ਵਾਲੇ ਵਰਗਿਆਂ ਦਾ ਵਿਚਾਰਿਆਂ ਦਾ, ਮਾਤੜ ਬੰਦੇ, ਉਹਨਾਂ ਦੇ ਵੀ ਐਨਐਸਏ, ਕਿੰਨੇ ਸਾਡੇ ਲੋਕ ਉੱਠੇ, ਡਰ ਗਏ ਨਾ। ਇਹ ਉਸੇ ਡਰ ਦੇ ਵਿੱਚ ਲੋਕਾਂ ਨੂੰ ਹੁਣ ਦਬਾ ਲਾਂਗੇ।
ਤੁਹਾਡੇ ਤੇ ਪਰਚਾ ਹੁੰਦਾ, ਮਹਿਰਾਜ ਇਕੱਠ ਰੱਖਿਆ ਜਾਂਦਾ, ਆਥਣ ਤੱਕ ਤੁਹਾਡਾ ਪਰਚੇ ਦੇ ਵਿੱਚੋਂ ਕਹਿ ਦਿੱਤਾ ਜਾਂਦਾ ਕਿ ਨਾਮ ਕੱਢ ਦਿੱਤਾ, ਤੁਹਾਡਾ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ। ਭਾਨੇ ਤੇ ਇਕੱਠ ਹੁੰਦਾ, ਭਾਨੇ ਤੇ ਇੱਕ ਹੋਰ ਪਰਚਾ ਦੇ ਦਿੱਤਾ ਜਾਂਦਾ। ਤੁਹਾਡੇ ਨਾਲ ਸਰਕਾਰ ਇਹ ਕਿਉਂ ਲਿਹਾਜ਼ ਰੱਖ ਜਾਂਦੀ ਹੈ? ਭਾਨੇ ਸਿੱਧੂ ਦੇ ਹੱਕ ਵਿੱਚ ਪਿੰਡ ਕੋਟਦੋਨਾ ਦੇ ਵਿੱਚ ਇਕੱਠ ਹੋਇਆ ਸੀ। ਇਕੱਠ ਹੋਣ ਤੋਂ ਬਾਅਦ ਵੀ ਇੱਕ ਪਰਚਾ ਭਾਨੇ ਸਿੱਧੂ ਤੇ ਹੋਰ ਪਾ ਦਿੱਤਾ ਗਿਆ। ਮੋਹਾਲੀ ਪੁਲਿਸ ਉਹਨੂੰ ਲੈ ਗਈ ਹੈ। ਇਹ ਵੀ ਗੱਲ ਹੈ ਉਹਦੇ ਪਰਚੇ ਦੇ ਵਿੱਚ ਕਿ ਪਰਚਾ ਉਸਦੇ ਭਰਾ ਅਮਨੇ ਤੇ ਵੀ ਪਾਇਆ ਗਿਆ। ਸਾਡੇ ਨਾਲ lakha sidhana ਹੈ। ਲੱਖੇ, ਐਡਾ ਇਕੱਠ ਕਰਨ ਤੋਂ ਬਾਅਦ ਵੀ ਕੀ ਲੱਗਦਾ ਸਰਕਾਰ ਨੂੰ ਕੋਈ ਪਰਵਾਹ ਨਹੀਂ ਤੁਹਾਡੀ?
ਨਹੀਂ, ਬਿਲਕੁਲ, ਇਹ ਤਾਂ ਹੁਣ ਉਹ ਰਾਹ ਫੜ ਲਿਆ ਵੀ ਅਸੀਂ ਤਾਂ ਕੁਚਲਣੇ ਕੁਚਲਣਾ, ਦੱਬਣੇ ਦੱਬਣੇ, ਹਨਾ। ਤੇ ਇਹ ਹੁਣ ਤੁਸੀਂ ਦੇਖੋ ਵੀ ਅੱਜ ਚੌਥਾ ਪਰਚਾ ਫੇਰ ਆ। ਚੌਥੇ ਪਰਚੇ ਦੇ ਵਿੱਚ ਜਦੋਂ ਭਾਨੇ ਨੂੰ ਅੱਜ ਪਟਿਆਲੇ ਵਾਲੇ ਪਰਚੇ ਜਿਹੜੀ ਚੈਨੀ ਖੋਹਣ ਦਾ ਪਾਇਆ ਸੀ, ਉਹ 'ਚ ਜਦੋਂ ਹੀ ਇਹਨਾਂ ਨੇ ਕੋਰਟ 'ਚ ਪੇਸ਼ ਕੀਤਾ ਤਾਂ ਨਾਲ ਹੀ ਨਾਲ ਉਹਨੂੰ ਜੇਲ੍ਹ ਛੱਡਣ ਤੋਂ ਪਹਿਲਾਂ ਮੋਹਾਲੀ ਵਾਲੇ ਲੈ ਗਏ। ਉੱਥੇ ਇੱਕ ਦੋ ਸੌ ਚੁਰਾਨਵੇਂ ਤਿੰਨ ਸੌ ਸਤਾਸੀ ਦਾ ਪਰਚਾ ਨਾਲ ਇਹਦੇ ਭਰਾ ਅਮਨੇ ਨੂੰ ਵੀ ਪਾਤਾ, ਜਾਣੀ ਵੀ ਘਰੇ ਕੋਈ ਛੱਡਣਾ ਹੀ ਨਹੀਂ ਬੰਦਾ। ਮਾਂ ਇਹਦੇ ਹੈ ਨਹੀਂ, ਪਿਓ ਇਹਦਾ ਬਿਰਧ ਆ, ਦਾਦੀ ਆ ਨੱਬੇ ਪਚਾਨਵੇਂ ਸਾਲ ਦੀ, ਭੈਣਾਂ ਨੇ, ਘਰੇ ਉਹਨਾਂ ਦਾ ਬੁਰਾ ਹਾਲ ਆ। ਵੀ ਇਹਨਾਂ ਨੇ ਜਿਹੜਾ ਕੋਈ ਮਾੜੀ ਮੋਟੀ ਪੈਰਵਾਈ ਕਰਦਾ, ਕੋਈ ਮਗਰ ਬੋਲਦਾ, ਮਗਰ ਕੋਈ ਇਕੱਠ ਬੱਠ ਕਰਦਾ, ਉਹ ਵੀ ਨਾ ਬਖਸ਼ੋ, ਉਹ ਵੀ ਚੱਕ ਲਓ ਸਾਰੇ। ਹੁਣ ਇਹਦਾ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਤੁਹਾਡੇ ਤੇ ਖੜ ਗਈ ਗੱਲ ਆ ਕੇ। ਤੁਸੀਂ ਕੀ ਸੋਚਦੇ ਹੋ ਜੇ ਇੰਨਾ ਜ਼ਬਰ ਹੋਣ ਤੋਂ ਬਾਅਦ ਵੀ ਯਾਰ ਆਪਾਂ ਜੇ ਘਰਾਂ 'ਚ ਹਲੇ ਵੀ ਚੁੱਪ ਕਰਕੇ ਐਂ ਬੈਠੇ ਰਹੇ, ਨਾ ਵਿਰੋਧ ਕੀਤਾ ਉੱਠ ਕੇ, ਨਾ ਕੁਛ ਬੋਲੇ, ਤਾਂ ਫਿਰ ਸਮਝ ਲਓ ਕਹਾਣੀ ਸਭ ਦੀ ਖਤਮ ਹੈ ਤੇ ਵਾਰੀ ਸਭ ਦੀ ਆ ਜਾਣੀ ਹੈ।
ਲੋਕ ਤਾਂ ਬੋਲੇ ਆ, ਲੋਕ ਤਾਂ ਆਏ ਆ, ਪਰ ਸਰਕਾਰ ਲੋਕਾਂ ਦੀ ਪਰਵਾਹ ਨਹੀਂ ਕਰ ਰਹੀ, ਇਹ ਗੱਲ ਦੇਖੋ।
ਨਹੀਂ, ਹਾਲੇ ਉਵੇਂ ਨਹੀਂ, ਘਰ ਘਰ ਚੋਂ ਬੰਦਾ ਨਿਕਲੇ, ਪੂਰੇ ਪੰਜਾਬ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦਾ ਇਕੱਠ ਹੋਵੇ, ਸਾਰੇ ਜ਼ਿਲ੍ਹਿਆਂ 'ਚ ਲੋਕ ਸੜਕਾਂ ਤੇ ਹੋਣ, ਫਿਰ ਗੱਲ ਬਣਨੀ ਆ।
ਪਰ ਮੈਂ ਵਾਰ-ਵਾਰ ਕਹਿਣਾ, ਸਰਕਾਰ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਇਹ ਲੱਗਿਆ ਵੀ ਕਿਸੇ ਤਰੀਕੇ ਨਾਲ ਇਸ ਮਸਲੇ ਨੂੰ ਭੜਕਾਹਟ 'ਚ ਲਿਆ ਕੇ ਨੌਜਵਾਨੀ ਤੋਂ ਗਲਤ ਕੰਮ ਕਰਾ ਕੇ ਤੇ ਲੀਹੋਂ ਲਾਗੇ ਗੱਲ ਨੂੰ। ਮੈਂ ਵਾਰ-ਵਾਰ ਅਪੀਲ ਕਰਦਾ ਵੀ ਜਾਬਤੇ 'ਚ ਰਹਿ ਕੇ, ਸ਼ਾਂਤੀ 'ਚ ਰਹਿ ਕੇ ਆਪਾਂ ਸੰਘਰਸ਼ ਕਰਨਾ, ਸ਼ਾਂਤਮਈ ਤਰੀਕੇ ਨਾਲ ਆਪਾਂ ਦਿੱਲੀ ਜਿੱਤ ਕੇ ਅਸੀਂ ਆਪਾਂ ਹੁਣ ਵੀ ਜਿੱਤਣਾ। ਕੋਈ ਗੱਲ ਨਹੀਂ, ਇਹ ਕੁੱਟਦੇ ਆ, ਮਾਰਦੇ ਆ, ਡਾਂਗਾ ਮਾਰਦੇ ਆ, ਸਿਰ ਪਾੜਦੇ ਪਾੜ ਲੈਣ ਦੇ, ਜੇਲ੍ਹਾਂ ਸਿੱਟਦੇ ਸਿੱਟ ਲੈਣ ਦੇ, ਪਰਵਾਹ ਨਹੀਂ ਕਰਨੀ। ਪਰ ਕੋਈ ਵੀ ਕਾਰਵਾਈ, ਮੈਂ ਤੁਹਾਨੂੰ ਬੇਨਤੀ ਕਰਦਾ, ਪੰਜਾਬ ਨੇ ਪਹਿਲਾਂ ਬਹੁਤ ਸੰਤਾਪ ਹੰਢਾਇਆ, ਬੜਾ ਨੁਕਸਾਨ ਝੱਲਿਆ ਪੰਜਾਬ ਨੇ। ਜਵਾਨੀ ਮਸਾਂ ਮਾੜੀ ਜਿਹੀ ਪੁੰਗਰੀ ਹੈ, ਮਸਾਂ ਮਾੜੀ ਜਿਹੀ ਗੱਲ ਤੁਰੀ ਆ ਅੱਗੇ, ਮਸਾਂ ਪੰਜਾਬ ਦੀ ਜਵਾਨੀ ਜਾਗੀ ਵੀ ਅੰਦੋਲਨ ਤੋਂ ਬਾਅਦ, ਕਿਸਾਨੀ ਤੋਂ ਬਾਅਦ। ਇਹ ਦੁਬਾਰਾ ਫਿਰ ਕੁਚਲ ਦੇਣਾ ਚਾਹੁੰਦੇ, ਦੱਬ ਦੇਣਾ ਚਾਹੁੰਦੇ ਆ, ਇਸੇ ਕਰਕੇ ਇਹ ਸਾਰਾ ਜਿਹੜਾ ਮਾਹੌਲ ਬਣ ਰਿਹਾ।
ਇਹ ਇਹ ਤਾਂ ਲੱਖੇ ਇੱਕ ਇੱਥੇ ਵੀ ਗੱਲ ਹੈ, ਜਿਵੇਂ ਪਰਚੇ ਤੇ ਪਰਚਾ, ਲਗਾਤਾਰ ਜੇਲ੍ਹ, ਹਾਲੇ ਜ਼ਮਾਨਤ ਵਾਲੇ ਪਾਸੇ ਤਾਂ ਗੱਲ ਜਾਂਦੀ ਨਹੀਂ, ਉਦੋਂ ਨੂੰ ਪਹਿਲਾਂ ਇੱਕ ਹੋਰ ਪਰਚਾ ਦਿੱਤਾ। ਐਂ ਕਈ ਵਾਰ ਬੰਦੇ ਟੁੱਟ ਜਾਂਦੇ ਹੁੰਦੇ, ਕਈ ਵਾਰ ਜਿਹੜਾ ਸਿਸਟਮ ਹੁੰਦਾ, ਪ੍ਰਬੰਧ ਹੁੰਦਾ, ਜਿਹਨੂੰ ਸੁਧਾਰ ਘਰ ਵੀ ਕਹਿੰਦੇ ਆ ਜਾਂ ਸੀ ਆਈ ਕਹਿੰਦੇ ਆ, ਇਹ ਇਨਕਲਾਬੀਆਂ ਜਾਂ ਬੋਲਣ ਵਾਲਿਆਂ ਨੂੰ ਤੋੜਨ ਲਈ ਹੁੰਦਾ, ਨਾ ਕਿ ਜਿਹੜੇ ਕ੍ਰਿਮੀਨਲ ਆ ਉਹਨਾਂ ਨੂੰ ਤੋੜਨ ਲਈ। ਲੱਗਦਾ ਵੀ ਟੁੱਟ ਜਾਂਦੇ।
ਬਿਲਕੁਲ ਇਹ ਤੋੜਨ ਲਈ ਹੈ, ਪਰ ਮੈਂ ਮੈਨੂੰ ਮਾਣ ਹੈ ਮੇਰੇ ਭਰਾ ਤੇ ਛੋਟੇ ਤੇ ਕਿ ਟੁੱਟੂਗਾ ਨਹੀਂ, ਨਿਖਰ ਕੇ ਨਿਕਲੂਗਾ। ਮੇਰੀ ਗੱਲ ਸੁਣੋ, ਇੱਥੇ ਨੌ ਸੌ ਜਾਂ ਹਜ਼ਾਰ ਸਾਲ ਦੇ ਕਰੀਬ ਮੁਗਲਾਂ ਦਾ ਰਾਜ ਰਹਿ ਗਿਆ, ਕੀ ਕੁਛ ਨਹੀਂ ਹੋਇਆ ਲੋਕਾਂ ਨਾਲ, ਬੱਚੇ ਤੱਕ ਮਾਰ ਦਿੱਤੇ ਗਏ, ਕੀ ਲੋਕ ਦੱਬ ਲਏ ਗਏ, ਕੀ ਲੋਕ ਬੋਲੇ ਨਹੀਂ, ਕੀ ਲੋਕ ਉੱਠੇ ਨਹੀਂ? ਉੱਠਦੇ ਨੇ, ਬੋਲਦੇ ਨੇ ਯਾਰ। ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਦੋ ਸਾਲ ਗਏ, ਤਿੰਨ ਸਾਲ ਆ, ਕੋਈ ਗੱਲ ਨਹੀਂ, ਆ ਚੌਵੀ ਆ ਗਈ, ਲੋਕ ਹੁਣੀ ਦੱਸ ਦੇਣਗੇ। ਇਸੇ ਦਿਨ ਮੈਂ ਆਪਾਂ ਉਹਦੇ ਗੱਲ ਕੀਤੀ ਸੀ ਇਹ ਚੌਦਾਂ ਨੂੰ ਉੱਥੇ ਦਮਦਮਾ ਸਾਹਿਬ ਤੁਰਨ ਲੱਗਿਆ ਨੇ ਯਾਤਰਾ ਤੇ, ਕਿ ਅਸਲ ਅਸੀਂ ਇਹਨਾਂ ਦੀ ਅੱਖ 'ਚ ਇਸੇ ਕਰਕੇ ਰੜਕਦੇ ਹਾਂ ਵੀ ਅਸੀਂ ਕਰਤਾ ਐਲਾਨ ਵੀ ਅਸੀਂ ਲੜਾਂਗੇ ਭਾਈ ਚੋਣ। ਅੱਜ ਮੈਂ ਮੈਂ ਫਿਰ ਕਹਿੰਦਾ, ਅਸੀਂ ਪੂਰੇ ਪੰਜਾਬ 'ਚ ਬੰਦੇ ਖੜੇ ਕਰਾਂਗੇ, ਲੜਾਂਗੇ ਵੀ। ਤੇ ਜਿਵੇਂ ਲੋਕਾਂ ਨੇ ਜ਼ੁਲਮ ਦੀ ਜੜ ਪੱਟੀ ਹੈ ਇੱਥੋਂ ਪਹਿਲਾਂ ਜਿਮਨੀ ਚੋਣ 'ਚ ਸੰਗਰੂਰ ਤੋਂ, ਐਂ ਜੜ ਪੂਰੇ ਪੰਜਾਬ 'ਚ ਜੇ ਪੱਟਣੀ ਹੈ ਤੇ ਗੱਲ ਸਾਡੇ ਪੰਜਾਬ ਦੀ ਹੋਵੇ, ਖੇਤਰੀ ਧਿਰ ਦਾ ਉੱਭਰਨਾ ਬਹੁਤ ਜ਼ਰੂਰੀ ਹੈ ਜਿਹੜੀ ਪੰਜਾਬ ਤੋਂ ਚੱਲੇ।
ਜਿਵੇਂ ਤੁਸੀਂ ਪੰਜ ਤਰੀਕ ਦਾ ਅੱਜ ਐਲਾਨ ਕੀਤਾ, ਕੀ ਲੱਗਦਾ ਸੁਖਾਲਿਆਂ ਸੰਗਰੂਰ ਦੇ ਵਿੱਚ ਭਗਵੰਤ ਮਾਨ ਦੇ ਘਰ ਕੋਲੇ ਜਾਣ ਦੇ ਦੇਣਗੇ ਸੁਖਾਲਿਆਂ?
ਕੋਈ ਗੱਲ ਨਹੀਂ, ਡਾਂਗਾ ਮਾਰ ਲੈਣ, ਸਿਰ ਪਾੜ ਲੈਣ, ਜਾਵਾਂਗੇ ਲਾਜ਼ਮੀ। ਜੋ ਵੀ ਰਣਨੀਤੀ ਜਥੇਬੰਦੀਆਂ ਦੀ ਹੋਊਗੀ ਉਹਨਾਂ ਨਾਲ ਤੈਅ ਕਰਕੇ ਹੀ, ਮੀਟਿੰਗ ਕਰਕੇ ਹੀ ਅੱਗੇ ਵਿਚਾਰ ਕੇ ਪ੍ਰੋਗਰਾਮ ਦਿੱਤਾ ਇਹ। ਅੱਗੇ ਜੋ ਹੋਊ ਦੇਖੀ ਜਾਊਗਾ। ਪਰ ਮੈਂ ਬਾਰ-ਬਾਰ ਬੇਨਤੀ ਕਰਦਾ ਕਿ ਸ਼ਾਂਤਮਈ ਰਹੋ। ਇਹ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਉਲਝਾਇਆ ਜਾਵੇ ਨੌਜਵਾਨਾਂ ਨੂੰ, ਭੜਕਾਹਟ 'ਚ ਨਾ ਆਇਓ। ਇਸੇ ਕਰਕੇ ਆਪਾਂ ਜਿੱਤਾਂਗੇ। ਕੋਈ ਨਹੀਂ ਯਾਰ, ਇਹ ਤਾਂ ਚੱਲਦਾ ਹੀ ਹੁੰਦਾ। ਇਹ ਜਿਹੜੀ ਦਮਨ ਦੀ ਨੀਤੀ ਆ ਨਾ, ਇਹ ਤਾਂ ਪਹਿਲੀਆਂ ਸਰਕਾਰਾਂ ਵੇਲੇ ਵੀ ਚੱਲੀ, ਪਰ ਉਹਨਾਂ ਨੇ ਇੰਨਾ ਨਹੀਂ ਯਾਰ ਵੀ ਤੁਸੀਂ ਕਿਸੇ ਬੰਦੇ ਨੂੰ ਇੰਨਾ ਯਾਰ ਮਜਬੂਰ, ਇੰਨਾ ਜਲੀਲ ਕਰ ਦੋ, ਕਮਾਲ ਹੋਈ ਪਈ ਹੈ ਯਾਰ। ਉਹਦੇ ਭਰਾ ਨੂੰ ਵੀ ਚੱਕ ਕੇ ਸਿੱਟਤਾ ਹੁਣ, ਉਹਦੇ ਭਰਾ ਦਾ ਹੀ ਕਸੂਰ ਆ ਵੀ ਉਹਦਾ ਭਰਾ ਤਾਂ ਕਦੇ ਭਾਨੇ ਦੇ ਨਾਲ ਕਿਸੇ ਵੀਡੀਓ 'ਚ ਵੀ ਨਜ਼ਰ ਨਹੀਂ ਆਇਆ ਹੋਣਾ, ਕਿਸੇ ਏਜੰਟ ਨੂੰ ਫੋਨ ਵੀ ਨਹੀਂ ਕੀਤਾ ਹੋਣਾ। ਚਲ ਭਾਨਾ ਨਾਲ ਪੈਸੇ ਲੋਕਾਂ ਦੇ ਕਢਾਉਣ ਖਾਤਰ ਫੋਨ ਕਰਦਾ ਸੀ ਤਾਂ ਉਹਦੇ ਪਰਚੇ ਹੋਈ ਜਾਂਦੇ ਨੇ, ਪਰ ਉਹ ਉਹ ਵੀ ਚੱਕ ਕੇ ਰਗੜਤਾ। ਕੱਲ੍ਹ ਨੂੰ ਇਹਦੀਆਂ ਭੈਣਾਂ ਨੇ ਉੱਤੇ ਪਰਚਾ ਦੇ ਦੇਣਗੇ, ਦੇਣਗੇ, ਤੂੰ ਦੇਖ ਲਿਓ।
ਜਿਵੇਂ ਤੁਸੀਂ ਭੈਣਾਂ ਦੀ ਗੱਲ ਕਰੀ ਆ, ਤੁਸੀਂ ਆਖਿਆ ਕਿ ਮੇਰਾ ਜਿਵੇਂ ਸਿੱਧੂ ਨੇ ਸਵਾਲ ਕੀਤਾ ਸੀ ਕਿ ਤੋੜਨ ਦੇ ਲਈ ਇਹ ਚੀਜ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਠੀਕ ਆ, ਇੱਕ ਗੱਲ ਮੰਨ ਲਈ ਕਿ ਭਾਨਾ ਸਿੱਧੂ ਨਹੀਂ ਟੁੱਟੂਗਾ, ਜਿਵੇਂ ਤੁਸੀਂ ਗੱਲ ਕੀਤੀ ਇਹ ਵੀ ਮੰਨ ਲਈਏ ਕਿ ਅਮਨਾ ਨਹੀਂ ਟੁੱਟੂਗਾ, ਪਰ ਪਿੱਛੇ ਪਰਿਵਾਰ ਵੀ ਆ, ਭੈਣਾਂ ਵੀ ਨੇ। ਜਿਵੇਂ ਪਿਛਲੇ ਦਿਨੀ ਦਾਦੀ ਦੀ ਵੀ ਵੀਡੀਓ ਜਿਹੜੀ ਆ, ਉਹਨਾਂ ਦੇ ਫਾਦਰ ਸਾਹਿਬ ਦੀ ਵੀਡੀਓ, ਇੱਕ ਭਾਵੁਕ ਵੀਡੀਓ ਜਿਹੜੀ ਆ ਸਾਹਮਣੇ ਆਉਂਦੀ ਆ, ਕੀ ਲੱਗਦਾ ਕਿ ਪਰਿਵਾਰ ਨੂੰ ਦੇਖ ਕੇ ਕਈ ਵਾਰ ਪਿੱਛੇ ਹਟਣਾ ਪੈ ਸਕਦਾ ਆ?
ਤੁਸੀਂ ਇਹ ਦੇਖੋ, ਭੈਣ ਆ ਉਹਦੀ, ਉਹ ਪਈ ਆ, ਬਲੱਡ ਘਟਿਆ ਪਿਆ, ਟੀਕੇ ਲੱਗੀ ਜਾਂਦੇ ਆ, ਰੋਟੀ ਨਹੀਂ ਖਾਧੀ। ਉਹ ਕਹਿੰਦੀ ਇੱਕ ਵਾਰੀ ਮੈਨੂੰ ਭਾਨੇ ਨਾਲ ਮਿਲਾ ਦਿਓ। ਸੋ ਇਹ ਪਿਆਰ ਤਾਂ ਬਾਈ, ਮੁਹੱਬਤ ਤਾਂ ਪਰਿਵਾਰ ਦੀ, ਭੈਣਾਂ ਭਰਾਵਾਂ ਦੀ ਹੁੰਦੀ ਆ। ਪਰ ਯਾਰ ਹੈਰਾਨੀ ਹੋ ਗਈ ਵੀ ਹੈਰਾਨੀ ਵਾਲੀ ਗੱਲ ਦੇਖੋ, ਭਾਨਾ ਕੋਈ ਬਲਾਤਕਾਰੀ ਨਹੀਂ, ਕੋਈ ਸਮਗਲਰ ਨਹੀਂ, ਕੋਈ ਡਾਕੂ ਨਹੀਂ, ਕੋਈ ਚੋਰ ਨਹੀਂ, ਲੁਟੇਰਾ ਨਹੀਂ, ਕੋਈ ਬਲਾਤਕਾਰ ਨਹੀਂ ਕੀਤਾ, ਕੋਈ ਨਸ਼ੇ ਨਹੀਂ ਵੇਚਦਾ। ਉਹਦੇ ਨਾਲ ਇੰਨਾ ਤੁਸੀਂ ਜ਼ੁਲਮ ਢਾਹ ਰਹੇ ਹੋ ਤੇ ਮਗਰ ਪਰਿਵਾਰਾਂ ਦੇ ਹਾਲ ਦੇਖ ਲਓ ਯਾਰ। ਆਪ ਭਗਵੰਤ ਕਹਿੰਦਾ ਰਿਹਾ ਕਿ ਇਹ ਬਦਲਾਖੋਰੀ ਦੀ ਨੀਤੀ ਕਰਦੇ ਆ ਜੀ, ਬਦਲਾਖੋਰੀ 'ਚ ਪਰਚੇ ਦਿੰਦੇ ਨੇ। ਤੂੰ ਤਾਂ ਸਭ ਨੂੰ ਛੱਡ ਗਿਆ ਪਿੱਛੇ ਯਾਰ, ਇੰਨੀ ਬਦਲਾਖੋਰੀ ਹੁੰਦੀ ਹੈ। ਬੋਲਦੇ ਕਿਹਦੇ ਨਹੀਂ ਖਿਲਾਫ ਲੋਕ? ਤੂੰ ਕਿਹਦੇ ਖਿਲਾਫ ਨਹੀਂ ਬੋਲਿਆ? ਤੂੰ ਕੈਪਟਨ ਦੇ ਖਿਲਾਫ ਨਹੀਂ ਬੋਲਿਆ ਕਿ ਬਾਦਲਾਂ ਖਿਲਾਫ ਨਹੀਂ ਬੋਲਿਆ? ਲੋਕ ਅੱਜ ਤੇਰੇ ਖਿਲਾਫ ਬੋਲਦੇ। ਸਰਕਾਰ ਨੂੰ ਸਵਾਲ ਤਾਂ ਹੋਣਗੇ ਯਾਰ, ਸਾਡੇ ਸਵਾਲ ਹੀ ਨਹੀਂ ਨਾ। ਅਸੀਂ ਕੋਈ ਡਾਂਗ ਥੋੜ੍ਹੀ ਮਾਰੀ ਹੈ ਜਾਂ ਉਹਦੇ ਕੋਈ ਖਾਲ ਵਾਹੇ ਅਸੀਂ, ਵੱਟ ਵਾਹੇ ਆ। ਸਾਡੇ ਸਵਾਲਾਂ ਵਿੱਚ ਚਿੱਟਾ ਕਿਉਂ ਨਹੀਂ ਰੁਕਦਾ ਭਾਈ? ਬੇਫਜ਼ੂਲ ਤੁਸੀਂ ਪੈਸਾ ਪੰਜਾਬ ਦਾ ਪਾਣੀ ਨੂੰ ਬਹਾ ਰਹੇ ਆ, ਇਹ ਕਿਉਂ ਹੈ? ਪ੍ਰਵਾਸ ਹੋ ਰਿਹਾ ਜਵਾਨੀ ਦਾ, ਇਹ ਰੋਕਿਆ ਜਾਵੇ, ਬੇਰੁਜ਼ਗਾਰੀ ਘਟਾਈ ਜਾਵੇ। ਕਿੰਨੇ ਮਸਲੇ ਨੇ ਪੰਜਾਬ ਦੇ, ਪਾਣੀ ਸੁੱਕ ਚੱਲੇ, ਦਰਿਆਵਾਂ ਦੇ ਪਲੀਤ ਹੋ ਚੱਲੇ, ਇਹ ਸਾਰੇ ਉਹ ਮਸਲੇ ਨੇ ਜਿਹੜੇ ਬੋਲੀ ਮਾਰੀ ਜਾ ਰਹੀ ਹੈ ਸਕੂਲਾਂ 'ਚ। ਕੋਈ ਫੜਿਆ ਗਿਆ? ਤਸਕਰ ਫੜੇ ਜਾਂਦੇ ਆ ਜਾਂ ਕੋਈ ਹੋਰ? ਤੁਸੀਂ ਦੇਖੋ ਕਿੰਨੀਆਂ ਦਰਖਾਸਤਾਂ ਨੇ ਏਜੰਟਾਂ ਦੇ ਖਿਲਾਫ, ਕਿੱਡੀਆਂ ਵੱਡੀਆਂ, ਚੌਦਾਂ ਹਜ਼ਾਰ ਕਰੋੜ ਰੁਪਏ ਦੀ ਠੱਗੀ ਆ ਪੰਜਾਬ 'ਚ। ਕਿੰਨੇ ਕੁ ਏਜੰਟ ਜੇਲ੍ਹਾਂ 'ਚ ਬੈਠੇ ਆ, ਕਿਸੇ ਕੋਲ ਲਾਇਸੈਂਸ ਨਹੀਂ, ਬਿਨਾਂ ਲਾਇਸੈਂਸ ਤੋਂ ਕਿੰਨੇ ਥਾਂ ਥਾਂ ਤੇ ਦੁਕਾਨਾਂ ਖੋਲ੍ਹ ਕੇ। ਮੈਂ ਨਹੀਂ ਕਹਿੰਦਾ ਸਾਰੇ ਇੱਕੋ ਜਿਹੇ ਆ, ਸਾਰੇ ਠੱਗ ਆ, ਵੀ ਚੰਗੇ ਵੀ ਹੋਣਗੇ, ਚੰਗਾ ਕੰਮ ਵੀ ਕਰਦੇ ਹੋਣਗੇ, ਪਰ ਠੱਗ ਵੱਡੇ ਪੱਧਰ ਤੇ ਆ। ਉਹ ਬੈਠੇ ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋ ਰਹੀ ਹੈ? ਲੋਕ ਕਿੰਨੀਆਂ ਦਰਖਾਸਤਾਂ ਲੈ ਕੇ ਥਾਣਿਆਂ 'ਚ ਜਾਂਦੇ ਆ, ਮੰਤਰੀਆਂ ਕੋਲੇ, ਐਮ ਐਲ ਏ ਕੋਲੇ ਪਿੱਟਦੇ ਆ ਵੀ ਸਾਡਾ ਇੰਨੀ ਠੱਗੀ ਵੱਜ ਗਈ, ਅਸੀਂ ਤਾਂ ਜ਼ਮੀਨ ਵੀ ਵੇਚਤੀ, ਘਰ ਵੀ ਵਿਕ ਗਿਆ। ਬਿਲਕਦੇ ਆ ਲੋਕ, ਉਹੀ ਭਾਨੇ ਕੋਲ ਬਿਲਕਦੇ ਸੀ। ਭਾਨੇ ਨੇ ਉਹਨਾਂ ਦਾ ਦਰਦ ਸਮਝਿਆ, ਸੁਣੀ ਗੱਲ ਤੇ ਉਹਨਾਂ ਨੂੰ ਪੈਸੇ ਯਾਰ ਕਢਾਏ ਆ ਭਾਨੇ ਨੇ ਕਿੰਨੇ ਰੁਪਈਏ, ਤੇ ਅੱਜ ਉਹ ਭਾਨਾ ਅੰਦਰ ਹੈ ਤੇ ਏਜੰਟ ਉਹੀ ਏਜੰਟ ਦਰਖਾਸਤਾਂ ਦੇ ਕੇ। ਆਹ ਏਜੰਟ ਤਾਂ ਇੱਕ ਮੋਹਰਾ ਨੇ, ਅਸਲ ਤਾਂ ਪਿੱਛੇ ਸਾਰੀ ਕਹਾਣੀ ਜਿਹੜੀ ਉਹ ਭਗਵੰਤ ਦੀ ਖੜੀ ਆ। ਭਗਵੰਤ ਚਾਹੁੰਦਾ ਵੀ ਮੈਂ ਕੋਈ ਵੀ ਬੰਦਾ ਮਸਲ ਕੇ ਰੱਖ ਦੇਣੇ ਆ ਸਾਰੇ, ਕੋਈ ਬੰਦਾ ਚਾਹੇ ਉਹ ਖਹਿਰੇ ਵਰਗਾ ਹੋਵੇ, ਚਾਹੇ ਲੱਖੇ ਵਰਗਾ, ਚਾਹੇ ਭਾਨੇ ਵਰਗਾ, ਚਾਹੇ ਕੋਈ ਹੋਰ ਹੈ, ਮੈਂ ਆਵਾਜ਼ ਨਹੀਂ ਬੁਲੰਦ ਕਰਨ ਦੇਣੀ, ਮੈਂ ਰਗੜ ਦੇਣੇ ਆ ਡੰਡੇ ਦੇ ਜ਼ੋਰ ਦੇ ਉੱਤੇ, ਪੁਲਿਸ ਦੀ ਬਲ ਦੇ ਨਾਲ ਮੈਂ ਇਹ ਰਾਜ ਕਰਨਾ। ਪਰ
ਤੁਸੀਂ ਤੁਸੀਂ ਇਹਦੇ ਵਿੱਚ ਕਹਿੰਦੇ ਹੋ ਵੀ ਮੈਂ ਅਸੀਂ ਨਾਲ ਖੜੇ ਆ, ਪਰ ਤੁਹਾਨੂੰ ਲੱਗਦਾ ਵੀ ਜਿਵੇਂ ਅੱਜ ਦਾ ਇਕੱਠ ਸੀ, ਬਹੁਤ ਗੱਲਾਂ ਆਈਆਂ ਵੀ ਚੀਕ ਪਵਾਤੀ ਸਰਕਾਰ ਦੀ, ਪਰ ਚੌਥਾ ਪਰਚਾ ਭਾਨੇ ਦੇ ਉੱਤੇ, ਪੰਜ ਤਰੀਕ ਨੂੰ ਲੋਕ ਆਉਣਗੇ ਜਾਂ ਹੁਣ ਇਹ ਭੈ ਕਰਨ ਖਾਣਗੇ ਲੋਕ ਵੀ ਕਿਤੇ ਸਾਡੇ ਤੇ ਨਾ ਹੋ ਜੇ?
ਚਲੋ ਫਿਰ ਜੇ ਭੈ ਖਾ ਕੇ ਘਰਾਂ 'ਚ ਬਹਿਣਾ ਠੀਕ ਹੈ, ਫਿਰ ਪਹਿਲਾਂ ਚੱਕ ਕੇ ਕਿਸੇ ਨੂੰ ਡਿਬਰੂਗੜ੍ਹ ਸਿੱਟਤਾ, ਕਦੇ U A P N S A ਲਾਤਾ, ਅੱਜ ਭਾਨਾ ਸਿੱਟ ਲਿਆ, ਕੱਲ੍ਹ ਨੂੰ ਮੇਰੀ ਵਾਰੀ ਆ, ਪਰਸੋਂ ਤੁਹਾਡੀ ਵਾਰੀ ਆ, ਫਿਰ ਠੀਕ ਹੈ ਨਾ ਆਇਓ। ਇਹ ਤਾਂ ਉੱਠਣਾ ਹੀ ਪੈਣਾ ਹੈ। ਦਹਿਸ਼ਤ ਦਾ ਜਿਹੜਾ ਚੱਕਰਵਿਊ ਚਲਾਇਆ ਗਿਆ, ਡਰ ਪਾ ਬਿਠਾਇਆ ਜਾ ਰਿਹਾ। ਤੁਸੀਂ ਦੇਖੋ ਰਾਤ ਕਈ ਮੁੰਡਿਆਂ ਨੂੰ ਇੱਥੇ ਫੋਨ ਕੀਤੇ ਸੱਚੋ ਨੇ, ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਚੋਂ ਆਏ ਆ, ਉਹਨਾਂ ਨੂੰ ਤੁਸੀਂ ਜਾਣਾ ਨਹੀਂ ਉੱਥੇ, ਪਰ ਮੈਂ ਕਹਿੰਦਾ ਧੰਨਵਾਦ ਉਹਨਾਂ ਦਾ ਯਾਰ, ਇੰਨੀ ਠੰਡ ਟਿਕੇ ਬੈਠੇ ਰਹੇ ਲੋਕ, ਕਿੱਡੀ ਕਿੱਡੀ ਦੂਰੋਂ ਚੱਲ ਕੇ ਆਏ ਆ, ਬਹੁਤ ਵੱਡਾ ਸਾਥ ਦਿੱਤਾ। ਮੈਂ ਕਹਿੰਦਾ ਪੰਜ ਨੂੰ ਇਦੋਂ ਵੱਡਾ ਹੋਣਾ ਚਾਹੀਦਾ।
ਤੇ ਮੈਂ ਬਾਰ-ਬਾਰ ਕਹਿੰਦਾ, ਸਾਡੇ ਕੋਈ ਆ ਕੇ ਚਾਹੇ ਪੁਲਿਸ ਸਾਨੂੰ ਡਾਂਗਾਂ ਨਾਲ ਕੁੱਟਦੀ ਹੈ, ਜੇਲ੍ਹਾਂ ਚੱਕ ਸਿੱਟਦੀ ਹੈ, ਪਰਚੇ ਦਿੰਦੀ ਹੈ, ਸ਼ਾਂਤਮਈ ਤਰੀਕੇ 'ਚ ਆਉਣਾ, ਕਿਸੇ ਨਾਲ ਉਲਝਣਾ ਨਹੀਂ। ਤੇ ਉਹ ਉਲਝਾ ਦੇ ਚੱਕਰ ਦੇ ਵਿੱਚ ਤੁਸੀਂ ਕੱਲ੍ਹ ਨੂੰ ਫਸੋ ਤੇ ਫਿਰ ਤੁਸੀਂ ਸਾਡੇ ਸਿਰ ਇਲਜ਼ਾਮ ਆ ਜਾਂਦਾ, ਲੱਖੇ ਵਰਗਿਆਂ ਨੇ, ਫਲਾਨੇ ਵਰਗਿਆਂ ਨੇ ਇੱਥੇ ਮੁੰਡੇ ਫਸਾਤੇ ਜੀ, ਮਰਵਾਤੇ ਜੀ। ਕਿਉਂਕਿ ਨੁਕਸਾਨ ਪਹਿਲਾਂ ਪੰਜਾਬ ਦਾ ਮੈਂ ਵਾਰ-ਵਾਰ ਕਹਿੰਦਾ ਹੋਇਆ, ਤਾਂ ਸ਼ਾਂਤਮਈ ਤਰੀਕੇ ਨਾਲ ਮੈਂ ਪੰਜ ਨੂੰ ਇਕੱਠ 'ਚ ਆਉਣਾ।
ਇੱਕ ਗੱਲ ਦੱਸਿਓ, ਤੁਹਾਡੇ ਤੇ ਪਰਚਾ ਹੁੰਦਾ, ਮਹਿਰਾਜ ਇਕੱਠ ਰੱਖਿਆ ਜਾਂਦਾ, ਆਥਣ ਤੱਕ ਤੁਹਾਡਾ ਪਰਚੇ ਦੇ ਵਿੱਚੋਂ ਕਹਿ ਦਿੱਤਾ ਜਾਂਦਾ ਕਿ ਨਾਮ ਕੱਢ ਦਿੱਤਾ, ਤੁਹਾਡਾ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ। ਭਾਨੇ ਤੇ ਇਕੱਠ ਹੁੰਦਾ, ਭਾਨੇ ਤੇ ਇੱਕ ਹੋਰ ਪਰਚਾ ਦੇ ਦਿੱਤਾ ਜਾਂਦਾ। ਤੁਹਾਡੇ ਨਾਲ ਸਰਕਾਰ ਇਹ ਕਿਉਂ ਲਿਹਾਜ਼ ਰੱਖ ਜਾਂਦੀ ਹੈ ਫਿਰ?
ਲਿਹਾਜ਼ ਦੀ ਗੱਲ ਨਹੀਂ ਹੁੰਦੀ, ਦਰਅਸਲ ਗੱਲਾਂ ਪਤਾ ਕਈ ਹੁੰਦੀਆਂ ਨੇ। ਜਿਵੇਂ ਹੁਣ ਆਪਣੇ ਹਾਲਾਤ ਇਹ ਬਣੇ ਹੋਏ ਨੇ, ਇਹਨੂੰ ਇਹ ਲੱਗਣ ਲੱਗ ਗਿਆ ਵੀ ਯਾਰ ਸਰਕਾਰ ਦੀ ਇੱਕ ਗੱਲੋਂ ਬਹੁਤ ਬਦਨਾਮੀ ਹੁੰਦੀ ਆ ਵੀ ਹਰ ਬੰਦਾ ਕਹਿੰਦਾ ਯੂ ਟਰਨ ਮਾਰਦੇ ਆ, ਇਹ ਪਿੱਛੇ ਹਟ ਜਾਂਦੇ ਆ। ਇਹ ਇਕੱਠ ਨੂੰ ਇਹ ਕਹਿੰਦਾ ਕੈਪਟਨ ਕਿਹੜਾ ਹਠੀ ਸੀਗਾ, ਮੈਂ ਤਾਂ ਕੈਪਟਨ ਨੂੰ ਮਾਤ ਪਾਊਂਗਾ। ਆਪਾਂ ਸੁਣਦੇ ਰਹੇ ਵੀ ਕੈਪਟਨ ਕਿਸੇ ਦੀ ਸੁਣਦਾ ਨਹੀਂ ਸੀ, ਉਹਨੇ ਸੁਣੀ ਨਹੀਂ, ਲੋਕਾਂ ਦੇ ਡਾਂਗਾਂ ਮਰਵਾਈਆਂ, ਹੋਰ ਕੁਛ ਕਰਾਇਆ, ਤਸ਼ੱਦਦ ਕਰਾਏ, ਹੈ ਨਾ, ਕਿੰਨੀਆਂ ਜਥੇਬੰਦੀਆਂ ਦੇ ਕੁੱਟ ਪੈਂਦੀ ਰਹੀ ਹੈ। ਇਹ ਕਹਿੰਦਾ ਵੀ ਮੈਂ ਉਹ ਕਹਾਉਣਾ ਵੀ ਜੇ ਤੁਹਾਨੂੰ ਲੱਗਦਾ ਵੀ ਮੈਂ ਨਰਮ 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 ਨਹੀਂ ਮੈਂ ਹੈਗਾ, ਮੈਂ ਉਦੋਂ ਜ਼ਿਆਦਾ ਜ਼ਬਰਦਸਤੀ ਨਾਲ ਪੇਸ਼ ਆਊਂ ਤੁਹਾਡੇ ਕੋਲੇ। ਇਹ ਜਿਹੜਾ ਤਰੀਕਾ ਹੋ ਰਿਹਾ, ਸ਼ੁਰੂ ਸ਼ੁਰੂ 'ਚ ਸਰਕਾਰ ਨੇ ਜਦੋਂ ਵੀ ਕਦੇ ਲੋਕਾਂ ਦੇ ਉੱਤੇ ਕੋਈ ਲਾਠੀ ਚਾਰਜ ਕੀਤਾ, ਕੋਈ ਡਾਂਗ ਵਰ੍ਹਾਈ ਆ, ਕੋਈ ਪਰਚੇ ਦਿੱਤੇ ਆ, ਜਦੋਂ ਲੋਕਾਂ ਨੇ ਇਕੱਠ ਕੀਤਾ ਉਹਦੇ ਪਿੱਛੇ ਹਟੇ ਆ। ਹੁਣ ਇਹ ਚਾਹੁੰਦਾ ਵੀ ਨਹੀਂ, ਇਹਨਾਂ ਨੇ ਇੱਕ ਇੱਕ ਚੀਜ਼ ਦੇਖ ਲਈ, ਮੇਰੀ ਗੱਲ ਸੁਣੋ, ਕੀ ਦੇਖਿਆ? ਕੰਪਨੀਆਂ ਮੰਗਾਈਆਂ, ਕਰਫਿਊ ਲਾਤਾ ਪੰਜਾਬ 'ਚ, ਨੈੱਟ ਬੰਦ ਕਰਤਾ, ਚੱਕ ਕੇ ਜਵਾਨੀ ਸਾਡੀ ਜੇਲ੍ਹਾਂ ਸਿੱਟਤੀ, ਲੋਕਾਂ ਨੂੰ ਡਰਾਏ ਘਰਾਂ 'ਚ ਵਾੜ ਲਿਆ। ਇਹਨਾਂ ਦਾ ਤਰੀਕਾ ਹੀ ਬਹੁਤ ਵਧੀਆ, ਲੋਕ ਤਾਂ ਬੋਲਦੇ ਹੀ ਨਹੀਂ ਕੁਛ। ਅੱਜ ਬੋ ਕਿੰਨਾ ਕੁ ਬੋਲੇ ਉਦੋਂ, ਕਿੰਨਾ ਕੁ ਬੋਲੇ ਲੋਕ ਸਾਡੇ, ਕੋਈ ਰੌਲਾ ਪਾਇਆ ਬੋਲਿਆ? ਕੀ ਕੀ ਕਸੂਰ ਸੀ ਬਈ ਪ੍ਰਧਾਨ ਮੰਤਰੀ ਬਾਜੇ ਵਾਲੇ ਵਰਗਿਆਂ ਦਾ ਵਿਚਾਰਿਆਂ ਦਾ, ਮਾਤੜ ਬੰਦੇ, ਉਹਨਾਂ ਦੇ ਵੀ ਐਨ ਐਸ ਏ, ਕਿੰਨੇ ਸਾਡੇ ਲੋਕ ਉੱਠੇ, ਡਰ ਗਏ ਨਾ। ਇਹ ਉਸੇ ਡਰ ਦੇ ਵਿੱਚ ਲੋਕਾਂ ਨੂੰ ਹੁਣ ਦਬਾ ਲਾਂਗੇ। ਮਕਸਦ ਇਹੀ ਆ ਵੀ ਜੇ ਉਹ ਸਾਡਾ ਪੈਂਤੜਾ ਕਾਮਯਾਬ ਹੋ ਗਿਆ ਤੇ ਪੈਂਤੜੇ ਸਾਡੇ ਆਹ ਵੀ ਕਾਮਯਾਬ ਨੇ। ਪਰ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਜੋ ਮਰਜ਼ੀ ਹੋ ਜੇ, ਇਹਨੂੰ ਚੌਵੀ ਦਿਵਸ ਸਬਕ ਜ਼ਰੂਰ ਸਿਖਾਇਓ। ਤੁਸੀਂ ਸਿਰ ਤੇ ਬਿਠਾਇਆ, ਤੁਸੀਂ ਪੈਰਾਂ 'ਚ ਲਿਆਉਣਾ, ਕਿਉਂਕਿ ਇਹ ਆਪ ਕਹਿੰਦਾ ਰਿਹਾ ਕਿ ਲੋਕ ਨੇ, ਪਬਲਿਕ ਹੈ, ਇਹ ਜਦੋਂ ਚਾਹਵੇ ਫਰਸ਼ ਤੇ, ਜਦੋਂ ਚਾਹਵੇ ਅਰਸ਼ ਤੇ। ਸੋ ਹੁਣ ਇਹਨੂੰ ਤੁਸੀਂ ਉੱਪਰ ਲਗਾਏ ਆ, ਤੁਸੀਂ ਫੈਸਲਾ ਕਰਨਾ ਬਾਈ, ਅਸੀਂ ਐਲਾਨ ਆ। ਮੈਂ ਤੁਹਾਨੂੰ ਇੱਕ ਹੋਰ ਅਪੀਲ ਕਰਦਾ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਤੇ ਕੋਈ ਵੀ ਮੁਕੱਦਮਾ ਕੁਛ ਵੀ ਮੈਨੂੰ ਕਰਾਇਆ ਜਾ ਸਕਦਾ। ਅਸੀਂ ਚੋਣ ਲੜਾਂਗੇ, ਜੇਲ੍ਹਾਂ 'ਚ ਬੈਠੇ ਵੀ ਲੜਾਂਗੇ, ਅਸੀਂ ਇੱਕ ਫਰੰਟ ਬਣਾ ਕੇ ਪੂਰੇ ਪੰਜਾਬ 'ਚ ਲੜਾਂਗੇ। ਜੇ ਚਾਹੁੰਦੇ ਹੋ ਕਿ ਇਹ ਜ਼ੁਲਮ ਨੂੰ ਨੱਥ ਵੱਜੇ, ਇਹਨਾਂ ਨੂੰ ਕੋਈ ਮਾੜੀ ਮੋਟੀ ਸਾਡੇ ਪੰਜਾਬ ਦੀ ਜਵਾਨੀ ਨੂੰ ਰਾਹਤ ਮਿਲੇ, ਆਹ ਜਿਹੜਾ ਕੋਈ ਤਸ਼ੱਦਦ ਢਾਇਆ ਜਾ ਰਿਹਾ, ਕੁਚਲਿਆ ਜਾ ਰਿਹਾ, ਇਹ ਤੋਂ ਜੇ ਰਾਹਤ ਪਾਉਣੀ ਹੈ, ਸਾਡਾ ਬਾਈ ਇੱਕ ਠੋਕ ਕੇ ਸਾਥ ਦਿਓ। ਆਹ ਸੁੱਕੀ ਚੁਗਾਠ ਤੇ ਖੜ੍ਹੇ ਆ, ਨਾ ਕਦੇ ਪ੍ਰਮਾਤਮਾ ਚਾਹਵੇ, ਨਾ ਪ੍ਰਮਾਤਮਾ ਇਹ ਵਕਤ ਲਿਆਵੇ ਕਿ ਸਾਨੂੰ ਕਦੇ ਪੰਜਾਬ ਵੱਲ ਪਿੱਠ ਕਰਨੀ ਪੈ ਜੇ। ਹਮੇਸ਼ਾ ਪੰਜਾਬ ਨਾਲ ਵਫਾਦਾਰੀ ਨਿਭਾਵਾਂਗੇ, ਕਦੇ ਪੰਜਾਬ ਨਾਲ ਕੋਈ ਦਗਾ ਨਹੀਂ ਕਮਾਵਾਂਗੇ, ਚਾਹੇ ਜੋ ਮਰਜ਼ੀ ਜਿਹੜੀ ਮਰਜ਼ੀ ਕੀਮਤ ਚੁਕਾਉਣੀ ਪੈ ਜੇ। ਅੱਜ ਵੀ ਚੁਕਾ ਰਹੇ ਹਾਂ ਅਸੀਂ, ਕਹਿੰਦੇ ਕੋਈ ਗੱਲ ਨਹੀਂ ਭਗਵੰਤ ਸਿੰਘ, ਜੇ ਤੇਰਾ ਨਹੀਂ ਦਿਲ ਭਰਿਆ, ਹਾਲੇ ਕੋਈ ਕਸਰ ਰਹਿ ਗਈ, ਚੁਕਾ ਜਿੰਨੇ ਬੰਦਿਆਂ ਨੂੰ ਚੁਕਾਉਣਾ, ਭਰਾ ਜਿੰਨੇ ਬੰਦਿਆਂ ਨਾਲ ਜੇਲ੍ਹਾਂ ਚੱਕ ਕੇ ਭਰਦਾ, ਲਾ ਜਿਹੜੇ ਹੋਰ ਪਰਚੇ ਪਾ ਕੇ ਤੂੰ ਜੋ ਕਟਾਉਣਾ ਦੇ ਚੈਨੀਆਂ ਖੋਹਣ ਦੇ ਪਰਚੇ, ਤਸ਼ੱਦਦ ਸ਼ਰੀਆਂ ਦੇ ਵਿੱਚ ਨੰਗੇ ਕਰਕੇ ਵੀਡੀਓ, ਕੀ ਕੁਛ ਤੂੰ ਕਰ ਰਿਹਾ, ਕਰਾ ਲਾ ਜੋ ਆਈਆਂ ਮਨ ਆਈਆਂ ਕਰਦਾ। ਪਰ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ, ਨਫ਼ਰਤਾਂ ਦੀਆਂ ਕੰਧਾਂ ਇੰਨੀਆਂ ਉੱਚੀਆਂ ਨਾ ਕਰ ਕਿ ਆਪਦੇ ਵਾਰੀ ਕੰਧ ਇੰਨੀ ਉੱਚੀ ਹੋ ਜੋ ਟੱਪੀ ਨਾ ਜਾਵੇ। ਨਫ਼ਰਤ ਨੂੰ ਨਫ਼ਰਤ ਨਾਲ ਨਹੀਂ, ਨਫ਼ਰਤ ਨੂੰ ਪਿਆਰ ਨਾਲ ਜਿੱਤਿਆ ਜਾਂਦਾ ਯਾਰ। ਬਾਨਵੇਂ ਬੰਦੇ ਜਿਤਾ ਕੇ ਤੈਨੂੰ ਆਹ ਕੰਮ ਲਈ ਨਹੀਂ ਭੇਜਿਆ ਸੀ ਕਿ ਤੂੰ ਸਾਰੀ ਜਵਾਨੀ ਨੂੰ ਕੁਚਲਣ ਤੇ ਲੱਗ ਜਾਏਗਾ। ਬਹੁਤ ਕੰਮ ਪਿਆ ਪੰਜਾਬ ਲਈ, ਇਹੀ ਕੰਮ ਰਹਿ ਗਿਆ ਤੇਰੇ ਕੋਲੇ ਵੀ ਆਵਾਜ਼ ਹੀ ਦੱਬਣੀ ਆ। ਹੁਣ ਤੁਸੀਂ ਅੱਜ ਅੱਜ ਅਸੀਂ ਦੇਖ ਲਓ, ਬਹੁਤੇ ਚੈਨਲ ਜਿਹੜੇ ਇਹਨੇ ਦੱਬੇ ਹੋਏ ਆ, ਦਬਾਏ ਹੋਏ ਆ, ਆਏ ਹੀ ਨਹੀਂ। ਬਹੁਤ ਥੋੜ੍ਹੇ ਆ ਜਿਹੜੇ ਅੱਜ। ਇਹਦਾ ਮੈਂ ਤੁਹਾਨੂੰ ਹੋਰ ਦੱਸਦਾ, ਇਹ ਸੋਡੀ ਵਾਰੀ ਵੀ ਸਭ ਦੀ ਆਉਣੀ ਹੈ। ਜਿਹੜੇ ਆ ਤੁਸੀਂ ਮੇਰੇ ਯਾਰ ਮੂਹਰੇ ਖੜੇ ਆ ਨਾ, ਚਲੋ ਸਾਡੀ ਤਾਂ ਆਉਣੀ ਆਉਣੀ, ਸਾਡਾ ਤਾਂ ਮੱਥਾ ਲੱਗਿਆ ਵਾ ਯਾਰ। ਅਸੀਂ ਤਾਂ ਲੜਾਂਗੇ ਬਾਈ, ਅਖੀਰਲੇ ਸਾਹ ਤੱਕ ਲੜਾਂਗੇ, ਕੋਈ ਗੱਲ ਨਹੀਂ, ਜੋ ਮਰਜ਼ੀ ਕਰਦਾ ਕਰਾਉਂਦਾ, ਚਾਹੇ ਮਰਵਾ ਦੇ। ਪਰ ਇਹ ਦੇਖਿਓ ਜਿਵੇਂ ਇਹ ਕਹਾਣੀ ਤੁਹਾਡੇ ਜਿੰਨੇ ਤੁਸੀਂ ਚੈਨਲ ਵਾਲੇ ਆ, ਤੁਹਾਡੇ ਨਾਲ ਵੀ ਇਹ ਵਾਪਰਨੀ ਆ। ਇਹ ਇਹ ਹਾਲਾਤ ਬਣਨੇ ਆ। ਜੇ ਅੱਜ ਵੀ ਆਪਾਂ ਵੀ ਫਲਾਣੇ ਨਾਲ ਐ ਹੋ ਗਿਆ, ਫਲਾਣੇ ਨਾਲ ਐ ਹੋ ਗਿਆ, ਨਹੀਂ, ਜੇ ਇੰਨੀਆਂ ਆਵਾਜ਼ਾਂ ਪੰਜਾਬ ਚੋਂ ਲੱਖਾਂ ਆਵਾਜ਼ਾਂ ਉੱਠਣ, ਹਰ ਘਰ ਚੋਂ ਆਵਾਜ਼ ਉੱਠੇ, ਇਹਨਾਂ ਦੇ ਥਾਂ ਥਾਂ ਐਮ ਐਲ ਏ ਆਉਂਦੇ ਆ, ਇਹਨਾਂ ਦੇ ਪਿੰਡ 'ਚ ਬੰਦੇ ਆ, ਘੇਰ ਕੇ ਸਵਾਲ ਪੁੱਛੋ। ਮੈਂ ਧੰਨਵਾਦ ਕਰਦਾ ਇੱਕ ਅੱਜ ਹੋਰ ਗੱਲ ਦਾ, ਰਾਜੂ ਆ ਮੁੰਡਾ ਸਾਧੂ ਵਾਲੇ ਤੋਂ, ਕੋਈ ਇੱਥੋਂ ਦਾ ਮੁੰਡਾ ਬੜਿੰਗ ਬੜਿੰਗ ਕਰਕੇ ਆ, ਕੋਈ ਇੱਥੋਂ ਦਾ ਜੋਤ ਬੜਿੰਗ ਇੱਥੋਂ ਬਰਨਾਲੇ ਦਾ ਕੋਈ ਜ਼ਿਲ੍ਹਾ ਪ੍ਰਧਾਨ ਹੈ, ਇੱਕ ਮੁੰਡਾ ਹੋਰ ਹੈ, ਉਹ ਇਹਨਾਂ ਦੇ ਨਾ ਮਤਲਬ ਕਿ ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ, ਕੋਈ ਸਰਕਲ ਦਾ ਪ੍ਰਧਾਨ ਹੈ, ਕੋਈ ਬਾਰਾਂ ਤੇਰਾਂ ਤੋਂ ਪਾਰਟੀ ਨਾਲ ਜੁੜਿਆ ਹੋਇਆ, ਬਹੁਤ ਲੰਮਾ ਕੰਮ ਕੀਤਾ ਉਹਨਾਂ ਨੇ। ਉਹਨਾਂ ਨੇ ਵੀ ਲਾਹਨਤਾਂ ਪਾਈਆਂ ਇਸ ਕੰਮ ਤੇ। ਧੰਨਵਾਦ ਉਹਨਾਂ ਦਾ ਜਿਹੜੇ ਇਹਨਾਂ ਨਾਲ ਜੁੜੇ ਹੋਏ ਹੋਣ ਦੇ ਬਾਵਜੂਦ ਵੀ ਅੱਜ ਉਹਨਾਂ ਦੀ ਜ਼ਮੀਰ ਬਾਈ ਜਿਉਂਦੀ ਹੈ। ਸੋ ਇਹ ਜ਼ਮੀਰ ਜਿਉਂਦੀ ਰੱਖਿਓ। ਜਿਵੇਂ ਇਹਨਾਂ ਦੀ ਰਾਜਧਾਨੀ ਤੋਂ ਜੜ ਪੱਟੀ ਸੀ ਸੰਗਰੂਰੋਂ, ਤੇ ਐਂ ਜੜ ਪੂਰੇ ਪੰਜਾਬ ਚੋਂ ਪੱਟਣੀ ਆ। ਚੌਵੀ ਆ ਗਿਆ, ਮਹੀਨੇ ਦੋ ਢਾਈ ਰਹਿ ਗਏ, ਤਿਆਰ ਰਹੋ ਬਾਈ।
ਤੇ ਇੱਕ ਗੱਲ ਤੁਸੀਂ ਕੀਤੀ ਹੈ, ਕੈਪਟਨ ਅਮਰਿੰਦਰ ਸਿੰਘ ਵਾਲੀ ਗੱਲ ਕੀਤੀ, ਤਾਂ ਤੁਹਾਨੂੰ ਲੱਗਦਾ ਵੀ ਜੇ ਨੌਜਵਾਨਾਂ ਦੇ ਉੱਤੇ ਤਸ਼ੱਦਦ ਹੋਣ ਲੱਗ ਗਿਆ ਜਾਂ ਉਹ, ਤਾਂ ਇਸ ਮੁੱਖ ਮੰਤਰੀ ਨੂੰ ਬਦਲਣ ਦੀ ਗੱਲ ਬਾਕੀ ਬਾਨਵੇਂ ਵਿਧਾਇਕ ਕਰਨਗੇ, ਜਿੱਕਣਾ ਕੈਪਟਨ ਅਮਰਿੰਦਰ ਸਿੰਘ ਨੂੰ ਲਾਇਆ ਸੀ ਉਵੇਂ ਲਾਉਣਗੇ?
ਬਾਨਵੇਂ ਤੰਤ ਕਿੱਥੇ ਆ ਯਾਰ? ਬਾਨਵੇਂ ਲੱਗਦਾ ਘੁੰਗਣੀਆਂ ਪਈਆਂ ਮੂੰਹ 'ਚ, ਮੂੰਹ ਸਿਉਂਤੇ ਪਏ ਆ ਬੁੱਲ, ਕੋਈ ਬੋਲ ਰਿਹਾ? ਕੋਈ ਤਾਂ ਬੋਲੋ ਯਾਰ। ਐਡੀ ਐਡਾ ਐਡੀ ਵੀ ਨਹੀਂ ਜ਼ਮੀਰ ਮਰੀ ਹੋਣੀ ਚਾਹੀਦੀ ਕਿ ਤੁਹਾਨੂੰ ਲੋਕਾਂ ਨੇ ਕੱਲ੍ਹ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਫੇਰ ਅੱਜ ਤੁਸੀਂ ਘੱਟ ਕੋਈ ਬੰਦਾ ਬੋਲਿਆ? ਧੰਨਵਾਦ ਮੈਂ ਉਹਨਾਂ ਦਾ ਕੀਤਾ ਜਿਹੜੇ ਵਿਚਾਰੇ ਬੋਲੇ ਨੇ, ਉਹ ਕੋਈ ਛੋਟੇ ਮੋਟੇ ਅਹੁਦਿਆਂ ਤੇ ਬੰਦੇ, ਉਹ ਤਾਂ ਬੋਲ ਪਏ। ਤੇ ਉਹਨਾਂ ਨੂੰ ਕੀ ਯਾਰ, ਉਹਨਾਂ ਨੂੰ ਤਾਂ ਆਇਆ ਵੀ ਚਲੋ ਜਿਹੜੇ ਤਿੰਨ ਸਾਲ ਰਹਿ ਗਏ, ਮੋਟਾ ਜਿਹੜਾ ਆਉਂਦਾ ਮਾਲ ਮੂਲ ਛਕ ਲਓ, ਪਤਾ ਹੀ ਆ ਹੁਣ ਲੋਕਾਂ ਨਾਲ ਕੀ ਕੀ ਕਰਨਾ ਲੋਕਾਂ ਨੇ ਜਿਹੜੇ ਰਾਹ ਤੇ ਤੁਰ ਪਿਆ। ਪਰ ਰਾਹ ਇਹ ਭਗਵੰਤ ਸਿੰਘ ਬਾਹਲੇ ਖਤਰਨਾਕ ਚੁਣ ਲਏ, ਚੰਗੇ ਨਹੀਂ ਹੁੰਦੇ। ਇਹ ਮਾਵਾਂ ਦੇਖ ਕਿਵੇਂ ਇਹ ਮਾਵਾਂ ਦੀਆਂ ਅਸੀਸਾਂ ਨਾ ਲੈ, ਇਹ ਅਸੀਸ ਤਾਰ ਜਾਂਦੀ ਹੈ, ਅਸੀਸ ਬੰਦੇ ਨੂੰ ਤਬਾਹ ਕਰ ਦਿੰਦੀ ਹੈ। ਪਰ ਉਹ ਪਚਾਨਵੇਂ ਸਾਲ ਦੀ ਦਾਦੀ ਜਦ ਬਿਲਕਦੀ ਹੈ ਤੇ ਭੈਣ ਵਿਚਾਰੀ ਅੰਦਰ ਪਈ ਹੈ, ਬਲੱਡ ਘਟਿਆ ਪਿਆ, ਟੀਕੇ ਲੱਗੀ ਜਾਂਦੇ, ਰੋਟੀ ਨਹੀਂ ਖਾਧੀ ਉਹਨੇ। ਉਹ ਇੱਕੋ ਹੀ ਗੱਲ ਕਹਿੰਦੇ, ਮੈਨੂੰ ਭਾਂਦੇ ਨੂੰ ਮਿਲਾ ਦਿਓ, ਭਾਂਦੇ ਨੂੰ ਮਿਲਾ ਦਿਓ। ਅਸੀਂ ਭੈਣ ਨੂੰ ਵੀ ਬਥੇਰਾ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਇਹ ਢੱਠਿਆਂ ਝੋਟਿਆਂ ਦੇ ਪੈਂਦੀਆਂ ਹੀ ਆਂਗੇ, ਕੋਈ ਗੱਲ ਨਹੀਂ। ਸਾਡੇ ਤਾਂ ਗੁਰੂਆਂ ਦਾ ਸਿਧਾਂਤ, ਸਾਡਾ ਇਤਿਹਾਸ ਹੀ ਇਹ ਰਿਹਾ ਕਿ ਬਹੁਤ ਜ਼ੁਲਮ ਝੱਲੇ ਆ ਪਰ ਡੋਲੇ ਨਹੀਂ। ਸੋ ਪ੍ਰਮਾਤਮਾ ਤੇ ਵਾਹਿਗੁਰੂ ਤੇ ਓਟ ਆਸਰਾ ਰੱਖੋ, ਡੋਲਣ ਦੀ ਲੋੜ ਨਹੀਂ, ਕੋਈ ਗੱਲ ਨਹੀਂ। ਜ਼ਬਰ ਜ਼ੁਲਮ ਨੂੰ ਕੋਈ ਗੱਲ ਨਹੀਂ, ਹਿੱਕਾਂ ਡਾਹ ਕੇ ਚੱਲਾਂਗੇ ਯਾਰ।